ਸਤਿ ਸ਼੍ਰੀ ਅਕਾਲ ਜੀ। ਇੱਕ ਛੋਟੇ ਜਿਹੇ ਪਿੰਡ ਵਿੱਚ ਪਲੀ ਵੱਡੀ ਹੋਈ ਇੱਕ ਕੁੜੀ ਸੀ, ਜਿਸ ਦਾ ਨਾਮ ਸੀ ਸੰਦੀਪ। ਉਹਦੀ ਜ਼ਿੰਦਗੀ ਪੈਸੇ ਤੇ ਅਮਨ ਚੈਨ ਨਾਲ ਨਹੀਂ, ਸਗੋਂ ਦਰਦ ਤੇ ਮੁਸ਼ਕਲਾਂ ਨਾਲ ਭਰੀ ਹੋਈ ਸੀ। ਉਹਦੇ ਘਰ ਦੀ ਗਰੀਬੀ ਤੇ ਜ਼ਿੰਦਗੀ ਦੀਆਂ ਰੁਕਾਵਟਾਂ ਨੇ ਉਹਨੂੰ ਕਾਫੀ ਕੁਝ ਸਿਖਾਇਆ, ਪਰ ਇੱਕ ਸਮਾਂ ਇਹੋ ਜਿਹਾ ਆਇਆ ਕਿ ਉਹਨੂੰ ਆਪਣੇ ਵਿਆਹ ਤੋਂ ਬਾਅਦ ਆਪਣੇ ਹੀ ਜੀਵਨ ਸਾਥੀ ਦੇ ਨਾਲ ਦਰਦ ਦਾ ਸਾਹਮਣਾ ਕਰਨਾ ਪਿਆ। ਇੱਕ ਐਸੀ ਸਥਿਤੀ ਜਿੱਥੇ ਪਿਆਰ ਤੇ ਸ਼ਰਾਬ ਨੇ ਉਹਦੇ ਦੁੱਖਾਂ ਨੂੰ ਵਧਾਇਆ, ਪਰ ਸੰਦੀਪ ਨੇ ਆਪਣੀ ਹਿੰਮਤ ਤੇ ਸਮਰੱਥਾ ਨਾਲ ਨਾ ਕੇਵਲ ਆਪਣੀ ਜ਼ਿੰਦਗੀ ਨੂੰ ਬਦਲਿਆ, ਸਗੋਂ ਇੱਕ ਨਵੀਂ ਸਿੱਖਿਆ ਵੀ ਹਾਸਲ ਕੀਤੀ। ਇਸ ਕਹਾਣੀ ਵਿੱਚ ਸੁਣੋ ਕਿ ਕਿਵੇਂ ਸੰਦੀਪ ਨੇ ਗਰੀਬੀ ਤੇ ਦੁੱਖਾਂ ਦਾ ਸਾਹਮਣਾ ਕਰਕੇ ਆਪਣੀ ਜ਼ਿੰਦਗੀ ਨੂੰ ਦੁਬਾਰਾ ਮੁਲਾਂਕਣ ਬਣਾਇਆ ਅਤੇ ਕਿਵੇਂ ਉਹਨੇ ਆਪਣੇ ਜੀਵਨ ਵਿੱਚ ਤਾਕਤ ਤੇ ਖੁਸ਼ੀ ਨੂੰ ਲੱਭਿਆ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਹਰਨੇਕ ਸਿੰਘ ਤੇ ਉਹਦੀ ਘਰਵਾਲੀ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸੀ। ਉਹਨਾਂ ਦੀ ਇੱਕ ਛੋਟੀ ਜਿਹੀ ਧੀ ਵੀ ਸੀ, ਜਿਹਦਾ ਨਾਂ ਸੰਦੀਪ ਸੀ। ਹਰਨੇਕ ਸਿੰਘ ਦੇ ਘਰ ਬਹੁਤ ਹੀ ਜ਼ਿਆਦਾ ਗਰੀਬੀ ਸੀ। ਉਹ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ। ਸੰਦੀਪ ਜਦੋਂ ਥੋੜ੍ਹੀ ਵੱਡੀ ਹੋਈ ਤਾਂ ਉਹਨਾਂ ਨੇ ਉਹਨੂੰ ਪਿੰਡ ਦੇ ਹੀ ਸਰਕਾਰੀ ਸਕੂਲ ਵਿੱਚ ਪੜ੍ਹਨ ਲਾ ਦਿੱਤਾ। ਸੰਦੀਪ ਪੜ੍ਹਨ ਵਿੱਚ ਬੜੀ ਹੀ ਹੁਸ਼ਿਆਰ ਸੀ। ਸਾਰੇ ਅਧਿਆਪਕ ਉਹਦੀ ਬਹੁਤ ਪ੍ਰਸ਼ੰਸਾ ਕਰਦੇ ਸੀ ਕਿ ਇਹ ਬਹੁਤ ਵਧੀਆ ਪੜ੍ਹਦੀ ਆ, ਪੜ੍ਹਾਈ ਵਿੱਚ ਬਹੁਤ ਧਿਆਨ ਦਿੰਦੀ ਆ। ਪਿੰਡ ਵਾਲਾ ਸਕੂਲ ਪੰਜਵੀਂ ਜਮਾਤ ਤੱਕ ਹੀ ਸੀ, ਤਾਂ ਇਸ ਲਈ ਪੰਜਵੀਂ ਜਮਾਤ ਤੋਂ ਬਾਅਦ ਹਰਨੇਕ ਸਿੰਘ ਨੇ ਉਹਨੂੰ ਅੱਗੇ ਪੜ੍ਹਨ ਨਹੀਂ ਲਾਇਆ, ਕਿਉਂਕਿ ਉਹਨਾਂ ਕੋਲ ਇੰਨਾ ਖਰਚਾ ਨਹੀਂ ਸੀ ਕਿ ਉਹ ਉਹਨੂੰ ਦੂਜੇ ਪਿੰਡ ਪੜ੍ਹਨ ਵਾਸਤੇ ਭੇਜ ਸਕਦੇ। ਇਸ ਲਈ ਹੁਣ ਸੰਦੀਪ ਆਪਣੀ ਮਾਂ ਨਾਲ ਲੋਕਾਂ ਦੇ ਘਰਾਂ 'ਚ ਕੰਮ ਕਰਵਾਉਣ ਜਾਂਦੀ, ਝਾੜੂ ਪੋਚਾ ਲਗਾਉਂਦੀ, ਭਾਂਡੇ ਮਾਂਜਦੀ, ਕੱਪੜੇ ਧੋਂਦੀ। ਸਾਰੇ ਉਹਨੂੰ ਵੇਖ ਕੇ ਤਰਸ ਕਰਦੇ, ਪਰ ਕੋਈ ਕੀ ਕਰ ਸਕਦਾ ਸੀ, ਕਿਉਂਕਿ ਉਹ ਤਾਂ ਜੰਮੀ ਹੀ ਇੱਕ ਗਰੀਬ ਘਰ ਵਿੱਚ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ। ਹੌਲੀ-ਹੌਲੀ ਸੰਦੀਪ ਵੱਡੀ ਹੋ ਗਈ। ਵੱਡੀ ਹੋ ਕੇ ਸੰਦੀਪ ਬਹੁਤ ਹੀ ਸੋਹਣੀ ਸੁਨੱਖੀ ਨਿਕਲੀ। ਜਿਹੜਾ ਉਹਨੂੰ ਇੱਕ ਨਜ਼ਰ ਵੇਖਦਾ ਵੇਖਦਾ ਹੀ ਰਹਿ ਜਾਂਦਾ, ਉਹਦੇ ਚਿਹਰੇ ਤੋਂ ਅੱਖ ਨਹੀਂ ਹਟਦੀ ਸੀ। ਇਸੇ ਤਰ੍ਹਾਂ ਇੱਕ ਦਿਨ ਸੰਦੀਪ ਕਿਸੇ ਦੇ ਘਰ ਕੰਮ ਕਰਨ ਗਈ ਤਾਂ ਉੱਥੇ ਉਹਨਾਂ ਘਰ ਇੱਕ ਜਵਾਨ ਮੁੰਡਾ ਰਿਸ਼ਤੇਦਾਰ ਆਇਆ ਹੋਇਆ ਸੀ। ਜਦੋਂ ਉਹਨੇ ਸੰਦੀਪ ਨੂੰ ਵੇਖਿਆ ਤਾਂ ਆਪਣਾ ਦਿਲ ਹਾਰ ਬੈਠਾ। ਉਹ ਵੇਖਣ ਨੂੰ ਇੱਕ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ ਲੱਗਦਾ ਸੀ। ਉੱਚਾ ਲੰਮਾ ਕੱਦ, ਗੋਰਾ ਚਿੱਟਾ ਰੰਗ ਅਤੇ ਬਹੁਤ ਹੀ ਸੋਹਣਾ। ਹੁਣ ਸੰਦੀਪ ਰੋਜ਼ ਹੀ ਉਹਨਾਂ ਘਰ ਕੰਮ ਕਰਨ ਲਈ ਜਾਂਦੀ ਹੀ ਸੀ ਤੇ ਉਹ ਮੁੰਡਾ ਸੰਦੀਪ ਨੂੰ ਚੋਰੀ-ਚੋਰੀ ਵੇਖਦਾ।
ਇੱਕ ਦਿਨ ਉਸ ਮੁੰਡੇ ਨੇ ਸੰਦੀਪ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ, ਮੇਰੇ ਘਰ ਕੋਈ ਨਹੀਂ ਆ, ਮੈਂ ਇਕੱਲਾ ਹੀ ਰਹਿੰਦਾ ਆ, ਮੇਰੇ ਕੋਲ ਜ਼ਮੀਨ ਜਾਇਦਾਦ ਵੀ ਠੀਕ ਠਾਕ ਜਿਹੀ ਹੈਗੀ ਆ, ਆਪਣੀ ਗੁਜ਼ਾਰੇ ਜੋਗੀ। ਜੇ ਤੂੰ ਹਾਮੀ ਭਰੇ ਤਾਂ ਮੈਂ ਆਪਣੀ ਮਾਸੀ ਨਾਲ ਤੇਰੇ ਮੇਰੇ ਵਿਆਹ ਦੀ ਗੱਲ ਕਰਾਂ। ਤਾਂ ਸੰਦੀਪ ਨੂੰ ਵੀ ਇਹ ਗੱਲ ਵਧੀਆ ਲੱਗੀ ਕਿ ਮੁੰਡੇ ਨੇ ਕੋਈ ਗਲਤ ਗੱਲ ਤਾਂ ਨਹੀਂ ਕਹੀ, ਵਿਆਹ ਬਾਰੇ ਹੀ ਪੁੱਛਿਆ ਆ ਤੇ ਵੈਸੇ ਵੀ ਘਰੋਂ ਠੀਕ ਠਾਕ ਆ, ਇੱਥੇ ਵੀ ਮੈਂ ਲੋਕਾਂ ਦੇ ਘਰਾਂ 'ਚ ਕੰਮ ਹੀ ਕਰਦੀ ਆ, ਚੱਲ ਵਿਆਹ ਕਰਕੇ ਇੱਕ ਸੌਖੀ ਜ਼ਿੰਦਗੀ ਤਾਂ ਗੁਜ਼ਾਰ ਲਊਂਗੀ। ਮੈਂ ਕਿਹੜਾ ਜ਼ਿਆਦਾ ਪੜ੍ਹੀ ਲਿਖੀ ਆ ਕਿ ਜਿਹੜਾ ਮੇਰੇ ਲਈ ਕੋਈ ਬਹੁਤ ਹੀ ਅਮੀਰ ਘਰ ਦਾ ਰਿਸ਼ਤਾ ਆਊਗਾ, ਇਹ ਵਧੀਆ ਰਿਸ਼ਤਾ ਆ। ਤਾਂ ਉਹਨੇ ਵੀ ਹਾਮੀ ਭਰ ਦਿੱਤੀ ਕਿ ਤੁਸੀਂ ਆਪਣੀ ਮਾਸੀ ਨਾਲ ਗੱਲ ਕਰਕੇ ਸਾਡੇ ਘਰ ਰਿਸ਼ਤਾ ਲੈ ਕੇ ਆ ਜਾਇਓ। ਤਾਂ ਉਸ ਮੁੰਡੇ ਨੇ ਆਪਣੀ ਮਾਸੀ ਨਾਲ ਗੱਲ ਕੀਤੀ ਕਿ ਮੈਨੂੰ ਇਹ ਕੁੜੀ ਪਸੰਦ ਆ, ਮੈਂ ਇਹਦੇ ਨਾਲ ਵਿਆਹ ਕਰਨਾ ਚਾਹੁੰਦਾ ਆ। ਉਸ ਮੁੰਡੇ ਦਾ ਨਾਂ ਗੁਰਦੀਪ ਸੀ। ਤਾਂ ਗੁਰਦੀਪ ਦੀ ਮਾਸੀ ਇੱਕ ਦਿਨ ਸ਼ਾਮ ਦੇ ਟਾਈਮ ਸੰਦੀਪ ਦੇ ਘਰ ਪਹੁੰਚ ਗਈ। ਜਦੋਂ ਉਹ ਸੰਦੀਪ ਦੇ ਘਰ ਗਈ ਤਾਂ ਸੰਦੀਪ ਦੀ ਮਾਤਾ ਪਿਤਾ ਉਹਨੂੰ ਆਪਣੇ ਘਰ ਵੇਖ ਕੇ ਹੈਰਾਨ ਹੋ ਗਏ। ਉਹ ਡਰ ਗਏ ਕਿ ਕਿਤੇ ਸੰਦੀਪ ਨੇ ਕੁਝ ਗਲਤ ਤਾਂ ਨਹੀਂ ਕਰ ਦਿੱਤਾ, ਕਿਤੇ ਕੋਈ ਗੱਲ ਤਾਂ ਨਹੀਂ ਹੋ ਗਈ। ਤਾਂ ਸੰਦੀਪ ਦੀ ਮਾਂ ਰੋਟੀ ਬਣਾਉਂਦੀ ਬਣਾਉਂਦੀ ਭੱਜ ਕੇ ਅਗਲਵਾਂਢੀ ਗਈ ਤੇ ਉਹਨਾਂ ਨੂੰ ਬੈਠਣ ਲਈ ਕਿਹਾ ਤੇ ਪਾਣੀ ਧਾਣੀ ਪੁੱਛਿਆ। ਤਾਂ ਗੁਰਦੀਪ ਦੀ ਮਾਸੀ ਨੇ ਪਾਣੀ ਪੀ ਕੇ ਸੰਦੀਪ ਦੀ ਮੰਮੀ ਨੂੰ ਕਿਹਾ ਕਿ ਤੁਸੀਂ ਇੱਥੇ ਬੈਠੋ ਤੇ ਸੰਦੀਪ ਦੇ ਪਾਪਾ ਨੂੰ ਵੀ ਕੋਲ ਹੀ ਬਿਠਾ ਲਿਆ ਤੇ ਉਹਨੇ ਆਪਣੀ ਭੈਣ ਦੇ ਮੁੰਡੇ ਬਾਰੇ ਗੱਲ ਕੀਤੀ ਕਿ ਮੁੰਡਾ ਬਹੁਤ ਚੰਗਾ ਆ, ਕੋਈ ਨਸ਼ਾ ਪੱਤਾ ਵੀ ਨਹੀਂ ਕਰਦਾ, ਘਰੋਂ ਵੀ ਠੀਕ ਆ, ਪੜ੍ਹਿਆ ਲਿਖਿਆ ਆ, ਘਰ ਬਾਰ ਆਪਣਾ ਆ, ਤਾਂ ਤੁਹਾਨੂੰ ਹੋਰ ਕੀ ਚਾਹੀਦਾ ਆ, ਤੁਹਾਡੀ ਕੁੜੀ ਸੌਖੀ ਰਹੂਗੀ। ਇੱਥੇ ਤਾਂ ਸਾਰੀ ਉਮਰ ਇਹਨੇ ਤੰਗੀਆਂ ਹੀ ਵੇਖੀਆਂ ਆ, ਤਾਂ ਅੱਗੇ ਦੀ ਜ਼ਿੰਦਗੀ ਤਾਂ ਵਧੀਆ ਗੁਜ਼ਾਰੂਗੀ, ਕਿਸੇ ਦੇ ਹੱਥਾਂ ਵੱਲ ਤਾਂ ਨਾ ਵੇਖੂਗੀ, ਲੋਕਾਂ ਦੇ ਘਰਾਂ 'ਚ ਕੰਮ ਤਾਂ ਨਹੀਂ ਕਰੂਗੀ। ਹੁਣ ਜਵਾਨ ਕੁੜੀ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੀ ਆ, ਇੱਦਾਂ ਚੰਗਾ ਤਾਂ ਨਹੀਂ ਲੱਗਦਾ। ਚਲੋ ਗੱਲਬਾਤ ਸਾਰੀ ਕਰ ਲਈ ਗਈ। ਤਾਂ ਸੰਦੀਪ ਦੇ ਪਾਪਾ ਨੇ ਉਹਨਾਂ ਕੋਲੋਂ ਸੋਚਣ ਦਾ ਵਕਤ ਲਿਆ ਕਿ ਅਸੀਂ ਸੋਚ ਕੇ ਕੱਲ੍ਹ ਤੁਹਾਨੂੰ ਦੱਸ ਦੇਵਾਂਗੇ। ਸਾਰੀ ਰਾਤ ਸੋਚਣ ਤੋਂ ਬਾਅਦ ਸੰਦੀਪ ਦੇ ਪਾਪਾ ਨੂੰ ਤੇ ਸੰਦੀਪ ਦੀ ਮੰਮੀ ਨੂੰ ਵੀ ਇਹ ਰਿਸ਼ਤਾ ਵਧੀਆ ਲੱਗਾ, ਤਾਂ ਉਹਨਾਂ ਨੇ ਵੀ ਰਿਸ਼ਤੇ ਲਈ ਹਾਂ ਕਰ ਦਿੱਤੀ। ਕਿਉਂਕਿ ਗੁਰਦੀਪ ਕੋਈ ਦਾਜ ਦੀ ਮੰਗ ਵੀ ਨਹੀਂ ਕਰ ਰਿਹਾ ਸੀ, ਉਹਨੂੰ ਸਿਰਫ ਸੰਦੀਪ ਹੀ ਚਾਹੀਦੀ ਸੀ, ਹੋਰ ਕੁਝ ਨਹੀਂ। ਇਸ ਲਈ ਅਗਲੇ ਦਿਨ ਸੰਦੀਪ ਦੀ ਜਗ੍ਹਾ ਸੰਦੀਪ ਦੀ ਮੰਮੀ ਗੁਰਦੀਪ ਦੀ ਮਾਸੀ ਦੇ ਘਰ ਕੰਮ ਕਰਨ ਗਈ ਤੇ ਨਾਲ ਹੀ ਰਿਸ਼ਤੇ ਲਈ ਹਾਂ ਵੀ ਕਰ ਆਈ। ਗੁਰਦੀਪ ਦੀ ਮਾਸੀ ਨੇ ਸੰਦੀਪ ਦੀ ਮਾਂ ਨੂੰ ਕਿਹਾ ਕਿ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ, ਅਸੀਂ ਵੀ ਦੋ ਚਾਰ ਜਣੇ ਆ ਜਾਵਾਂਗੇ ਤੇ ਤੁਸੀਂ ਵੀ ਆਪਣੇ ਘਰ ਦੇ ਦੋ ਚਾਰ ਜਣੇ ਆ ਜਾਇਓ ਤੇ ਗੁਰੂ ਘਰ ਫੇਰੇ ਦੇ ਕੇ ਅਸੀਂ ਕੁੜੀ ਨੂੰ ਵਿਆਹ ਕੇ ਲੈ ਜਾਵਾਂਗੇ। ਤਾਂ ਸੰਦੀਪ ਦੀ ਮਾਂ ਨੂੰ ਵੀ ਇਹ ਗੱਲ ਚੰਗੀ ਲੱਗੀ, ਤਾਂ ਉਹਨੇ ਘਰ ਆ ਕੇ ਸੰਦੀਪ ਦੇ ਪਾਪਾ ਨੂੰ ਦੱਸ ਦਿੱਤਾ। ਇਸ ਤਰ੍ਹਾਂ ਸੰਦੀਪ ਦਾ ਵਿਆਹ ਬੜੇ ਹੀ ਸਾਦੇ ਢੰਗ ਨਾਲ ਗੁਰਦੀਪ ਨਾਲ ਹੋ ਗਿਆ।
ਸੰਦੀਪ ਬਹੁਤ ਖੁਸ਼ ਸੀ ਜਦੋਂ ਉਹਨੇ ਜਾ ਕੇ ਆਪਣਾ ਸਹੁਰਾ ਘਰ ਵੇਖਿਆ, ਕਿਉਂਕਿ ਉਹਨੇ ਇਸ ਤੋਂ ਪਹਿਲਾਂ ਕਦੇ ਵੀ ਇਹੋ ਜਿਹਾ ਘਰ ਨਹੀਂ ਵੇਖਿਆ ਸੀ। ਬਹੁਤ ਹੀ ਸੋਹਣਾ ਘਰ ਸੀ। ਉਸ ਘਰ ਦੀ ਇਕੱਲੀ ਮਾਲਕਣ ਸੰਦੀਪ ਸੀ। ਸੰਦੀਪ ਦਾ ਚਾਅ ਚੁੱਕਿਆ ਨਹੀਂ ਸੀ ਜਾ ਰਿਹਾ, ਪਰ ਉਹਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀ ਦੁੱਖ ਵਿੱਚ ਬਦਲ ਜਾਣ ਵਾਲੀ ਆ। ਕੁਝ ਦਿਨ ਗੁਰਦੀਪ ਨੇ ਉਹਨੂੰ ਬਹੁਤ ਪਿਆਰ ਦਿੱਤਾ, ਬਹੁਤ ਖੁਸ਼ ਰੱਖਿਆ ਤੇ ਸੰਦੀਪ ਵੀ ਖੁਸ਼ੀ-ਖੁਸ਼ੀ ਘਰ ਦੇ ਸਾਰੇ ਕੰਮ ਨਿਬੇੜਦੀ ਸੀ। ਖੁਸ਼ੀ-ਖੁਸ਼ੀ ਉਹਨੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ ਸੀ। ਇੱਕ ਦਿਨ ਸ਼ਾਮ ਨੂੰ ਕੁਝ ਇਹੋ ਜਿਹਾ ਹੋਇਆ ਜਿਸ ਨੇ ਸੰਦੀਪ ਦੇ ਉੱਪਰ ਅਸਮਾਨ ਟੁੱਟ ਪਿਆ। ਉਸ ਦਿਨ ਗੁਰਦੀਪ ਸਵੇਰ ਦਾ ਹੀ ਘਰੋਂ ਨਿਕਲਿਆ ਸੀ ਆਪਣੇ ਦੋਸਤਾਂ ਨਾਲ। ਸੰਦੀਪ ਨੂੰ ਲੱਗਿਆ ਕਿ ਆਪਣੇ ਦੋਸਤਾਂ ਨਾਲ ਘੁੰਮਣ ਹੀ ਗਿਆ ਆ, ਆ ਜਾਊਗਾ, ਉਹ ਕਿਹੜਾ ਕੁਝ ਗਲਤ ਕਰਦਾ ਆ। ਤਾਂ ਸੰਦੀਪ ਸਾਰਾ ਦਿਨ ਉਹਨੂੰ ਉਡੀਕਦੀ ਰਹੀ। ਸਵੇਰ ਤੋਂ ਦੁਪਹਿਰ ਹੋ ਗਈ, ਦੁਪਹਿਰ ਤੋਂ ਸ਼ਾਮ ਹੋ ਗਈ। ਸੰਦੀਪ ਦਾ ਦਿਲ ਥੋੜ੍ਹਾ-ਥੋੜ੍ਹਾ ਘਬਰਾ ਰਿਹਾ ਸੀ। ਸੰਦੀਪ ਸ਼ਾਮ ਦੀ ਰੋਟੀ ਬਣਾ ਕੇ ਵਿਹੜੇ ਵਿੱਚ ਮੰਜੀ ਡਾਹ ਕੇ ਗੁਰਦੀਪ ਦੀ ਉਡੀਕ ਕਰਨ ਲੱਗੀ। ਬਹੁਤ ਹਨੇਰਾ ਹੋ ਗਿਆ ਸੀ। ਰਾਤ ਦੇ ਤਕਰੀਬਨ 10-11 ਵੱਜ ਹੀ ਗਏ ਹੋਣੇ ਆ। ਹਜੇ ਤੱਕ ਗੁਰਦੀਪ ਦਾ ਕੋਈ ਅਤਾ ਪਤਾ ਨਹੀਂ ਸੀ। ਸੰਦੀਪ ਘਰ ਦੀ ਕਰਦੀ ਵੀ ਤਾਂ ਕੀ ਕਰਦੀ, ਉਹ ਹਜੇ ਕਿਸੇ ਨੂੰ ਜਾਣਦੀ ਵੀ ਨਹੀਂ ਸੀ, ਕਿਉਂਕਿ ਸੰਦੀਪ ਦੇ ਵਿਆਹ ਨੂੰ ਅਜੇ 6 ਮਹੀਨੇ ਹੀ ਹੋਏ ਸੀ। ਉਹ ਘਰੋਂ ਬਾਹਰ ਘੱਟ ਹੀ ਨਿਕਲਦੀ ਸੀ। ਸਾਰਾ ਦਿਨ ਆਪਣੇ ਘਰ ਹੀ ਰਹਿੰਦੀ ਤੇ ਘਰ ਦਾ ਕੰਮ ਕਰਦੀ ਰਹਿੰਦੀ। ਜਦੋਂ ਰਾਤ ਦੇ 10-11 ਵਜੇ ਸੰਦੀਪ ਦੇ ਘਰ ਦਾ ਦਰਵਾਜ਼ਾ ਖੜਕਿਆ ਤਾਂ ਸੰਦੀਪ ਘਬਰਾ ਗਈ ਤੇ ਅੰਦਰੋਂ ਹੀ ਆਵਾਜ਼ ਦੇਣ ਲੱਗੀ ਕਿ ਕੌਣ ਆ? ਤਾਂ ਬਾਹਰੋਂ ਆਵਾਜ਼ ਆਈ, ਭਾਬੀ ਜੀ ਦਰਵਾਜ਼ਾ ਖੋਲ੍ਹਿਓ, ਮੈਂ ਗੁਰਦੀਪ ਦਾ ਦੋਸਤ ਆ, ਗੁਰਦੀਪ ਵੀ ਸਾਡੇ ਨਾਲ ਹੀ ਆ। ਤਾਂ ਇਹ ਸੁਣ ਕੇ ਸੰਦੀਪ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਕਿ ਰੱਬ ਸੁੱਖ ਰੱਖੇ, ਕੀ ਗੱਲ ਹੋ ਗਈ ਜਿਹੜਾ ਗੁਰਦੀਪ ਦੇ ਨਾਲ ਉਹਦੇ ਦੋ ਦੋਸਤ ਆਏ ਆ। ਜਦੋਂ ਉਹਨੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਦਾ ਦ੍ਰਿਸ਼ ਵੇਖ ਕੇ ਉਹਦੀਆਂ ਤਾਂ ਚੀਕਾਂ ਹੀ ਨਿਕਲ ਗਈਆਂ। ਉਹਦਾ ਤਾਂ ਦਿਲ ਹੀ ਫਟ ਗਿਆ, ਕਿਉਂਕਿ ਗੁਰਦੀਪ ਨੂੰ ਉਹਦੇ ਦੋਵਾਂ ਦੋਸਤਾਂ ਨੇ ਫੜਿਆ ਹੋਇਆ ਸੀ। ਉਹਦੀਆਂ ਦੋਵੇਂ ਬਾਹਾਂ ਉਹਦੇ ਦੋਸਤਾਂ ਦੇ ਮੋਢਿਆਂ ਤੇ ਸੀ ਤੇ ਗੁਰਦੀਪ ਨੂੰ ਕੋਈ ਵੀ ਹੋਸ਼ ਨਹੀਂ ਸੀ। ਸੰਦੀਪ ਘਬਰਾਹਟ ਵਿੱਚ ਉਹਨਾਂ ਨੂੰ ਪੁੱਛਣ ਲੱਗ ਪਈ ਕਿ ਕੀ ਗੱਲ ਹੋ ਗਈ, ਕੀ ਹੋਇਆ ਗੁਰਦੀਪ ਨੂੰ, ਤੁਸੀਂ ਇਸ ਤਰ੍ਹਾਂ ਗੁਰਦੀਪ ਨੂੰ ਕਿਉਂ ਫੜਿਆ ਆ? ਤਾਂ ਉਹਦੇ ਦੋਸਤ ਕਹਿਣ ਲੱਗੇ, ਭਾਬੀ ਜੀ ਤੁਸੀਂ ਪਰੇਸ਼ਾਨ ਨਾ ਹੋਵੋ, ਇਹ ਤਾਂ ਇਹਦਾ ਰੋਜ਼ ਦਾ ਹੀ ਆ, ਤੁਸੀਂ ਹੀ ਅੱਜ ਵੇਖਿਆ ਆ ਇਹਨੂੰ, ਤਾਂ ਅਸੀਂ ਰੋਜ਼ ਇਸੇ ਤਰ੍ਹਾਂ ਹੀ ਘਰ ਛੱਡ ਕੇ ਜਾਂਦੇ ਹਾਂ। ਇਹ ਜਦੋਂ ਪੀਣ ਲੱਗਦਾ ਆ ਤਾਂ ਪਿੱਛੇ ਨਹੀਂ ਵੇਖਦਾ, ਫਿਰ ਤਾਂ ਬੋਤਲ ਖਾਲੀ ਕਰਕੇ ਹੀ ਉੱਠਦਾ ਆ। ਇਹ ਗੱਲਾਂ ਸੁਣ ਕੇ ਤਾਂ ਜਿਵੇਂ ਸੰਦੀਪ ਦੀ ਦੁਨੀਆ ਹੀ ਖਤਮ ਹੋ ਗਈ ਹੋਵੇ, ਕਿਉਂਕਿ ਸੰਦੀਪ ਨੇ ਬਚਪਨ ਤੋਂ ਹੀ ਬਹੁਤ ਦੁੱਖ ਵੇਖੇ ਸੀ। ਦੁੱਖ ਵੇਖ ਵੇਖ ਕੇ ਉਹ ਵੱਡੀ ਹੋਈ ਸੀ। ਮਸਾਂ ਤਾਂ ਉਹਨੂੰ ਸੁੱਖ ਦੀ ਜ਼ਿੰਦਗੀ ਮਿਲੀ ਸੀ ਤੇ ਇਹਦੇ ਵਿੱਚ ਵੀ ਦੁੱਖ ਸੀ। ਉਹ ਰਾਤ ਸੰਦੀਪ ਲਈ ਕਿਸੇ ਆਫਤ ਤੋਂ ਘੱਟ ਨਹੀਂ ਸੀ। ਪਤਾ ਨਹੀਂ ਉਹ ਰਾਤ ਸੰਦੀਪ ਨੇ ਕਿਵੇਂ ਕੱਢੀ ਸੀ। ਸਾਰੀ ਰਾਤ ਗੁਰਦੀਪ ਦੇ ਸਿਰਹਾਣੇ ਬਹਿ ਕੇ ਗੁਰਦੀਪ ਦਾ ਮੂੰਹ ਵੇਖਦੀ ਰਹੀ ਕਿ ਮੈਂ ਇਹਦੇ ਭੋਲੇ ਚਿਹਰੇ ਤੇ ਵਿਸ਼ਵਾਸ ਕਰ ਬੈਠੀ, ਇਹਦੇ ਨਾਲੋਂ ਚੰਗਾ ਸੀ ਮੈਂ ਕਿਸੇ ਗਰੀਬ ਨਾਲ ਵਿਆਹ ਕਰਵਾ ਲੈਂਦੀ, ਕਮ ਸੇ ਕਮ ਨਸ਼ਾ ਤਾਂ ਨਾ ਹੁੰਦਾ, ਇਹ ਤਾਂ ਸਭ ਤੋਂ ਭੈੜਾ ਰੋਗ ਆ।
ਜਿਹੜਾ ਘਰਾਂ ਦੇ ਘਰ ਬਰਬਾਦ ਕਰ ਦਿੰਦਾ ਆ। ਕਿਸੇ ਤਰ੍ਹਾਂ ਰੋ ਧੋ ਕੇ ਸੰਦੀਪ ਨੇ ਉਹ ਰਾਤ ਕੱਢੀ ਤੇ ਅਗਲੇ ਦਿਨ ਜਦੋਂ ਗੁਰਦੀਪ ਉੱਠਿਆ ਤਾਂ ਸੰਦੀਪ ਨੇ ਉਹਨੂੰ ਪੁੱਛਿਆ ਕਿ ਤੂੰ ਸ਼ਰਾਬ ਵੀ ਪੀਂਦਾ ਆ? ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੂੰ ਮੈਨੂੰ ਧੋਖਾ ਕਿਉਂ ਦਿੱਤਾ? ਤੂੰ ਮੇਰੇ ਨਾਲ ਧੋਖੇ ਨਾਲ ਵਿਆਹ ਕਰਵਾਇਆ ਆ? ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਮੈਂ ਤੇਰਾ ਕੀ ਵਿਗਾੜਿਆ ਸੀ? ਚੱਲ ਜੇ ਆਪਣਾ ਵਿਆਹ ਹੋ ਹੀ ਗਿਆ ਸੀ, ਆਪਣੀ ਜ਼ਿੰਦਗੀ ਵਧੀਆ ਲੰਘ ਰਹੀ ਸੀ, ਆਪਾਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਲੰਘਾ ਰਹੇ ਸੀ, ਤਾਂ ਦੁਬਾਰਾ ਤੈਨੂੰ ਸ਼ਰਾਬ ਪੀਣ ਦੀ ਕੀ ਲੋੜ ਪੈ ਗਈ? ਤੂੰ ਕਿਉਂ ਪੀਤੀ? ਜਦੋਂ ਸੰਦੀਪ ਨੇ ਗੁਰਦੀਪ ਨਾਲ ਇਹ ਗੱਲਾਂ ਕੀਤੀਆਂ ਤਾਂ ਗੁਰਦੀਪ ਨੂੰ ਗੁੱਸਾ ਆ ਗਿਆ ਤੇ ਗੁੱਸੇ ਦੇ ਮਾਰੇ ਉਹ ਘਰੋਂ ਬਾਹਰ ਨਿਕਲ ਗਿਆ। ਹੁਣ ਸੰਦੀਪ ਨੂੰ ਫਿਰ ਡਰ ਸਤਾ ਰਿਹਾ ਸੀ ਕਿ ਰਾਤ ਨੂੰ ਗੁਰਦੀਪ ਫਿਰ ਸ਼ਰਾਬ ਨਾਲ ਰੱਜ ਕੇ ਹੀ ਘਰ ਆਊਗਾ ਤੇ ਸੰਦੀਪ ਦਾ ਡਰ ਸੱਚ ਨਿਕਲਿਆ। ਉਸ ਦਿਨ ਸੰਦੀਪ ਨੇ ਨਾ ਤਾਂ ਰੋਟੀ ਖਾਧੀ, ਨਾ ਚਾਹ ਪੀਤੀ। ਸਾਰਾ ਦਿਨ ਕਿਸੇ ਉੱਜੜੇ ਚਮਨ ਵਾਂਗ ਬੈਠੀ ਰਹੀ ਤੇ ਆਪਣੀ ਕਿਸਮਤ ਨੂੰ ਕੋਸਦੀ ਰਹੀ ਕਿ ਰੱਬਾ, ਮੇਰੀ ਕਿਸਮਤ ਕਿਹੋ ਜਿਹੀ ਲਿਖੀ ਆ। ਜਦੋਂ ਸ਼ਾਮ ਨੂੰ ਗੁਰਦੀਪ ਸ਼ਰਾਬ ਨਾਲ ਰੱਜ ਕੇ ਘਰ ਆਇਆ ਤਾਂ ਆ ਕੇ ਸੰਦੀਪ ਨਾਲ ਲੜਨ ਲੱਗ ਪਿਆ ਕਿ ਮੈਂ ਤੇਰੇ ਪਿਓ ਕੋਲੋਂ ਪੈਸੇ ਲੈ ਕੇ ਨਹੀਂ ਪੀਂਦਾ, ਆਪਣੇ ਘਰੋਂ ਪੀਂਦਾ ਆ। ਤੂੰ ਕੌਣ ਹੁੰਦੀ ਆ ਮੈਨੂੰ ਰੋਕਣ ਵਾਲੀ? ਮੈਂ ਜੋ ਮਰਜ਼ੀ ਕਰਾਂ, ਮੇਰੀ ਜ਼ਿੰਦਗੀ ਆ, ਤੇਰੀ ਔਕਾਤ ਆ ਮੇਰੇ ਨਾਲ ਗੱਲ ਕਰਨ ਦੀ? ਲੋਕਾਂ ਦੇ ਘਰਾਂ 'ਚ ਕੰਮ ਕਰਦੀ ਰਹੀ ਆ ਤੂੰ, ਤੈਨੂੰ ਰਾਜ ਘਰ ਮਿਲ ਗਿਆ ਆ, ਤੇਰੇ ਕੋਲੋਂ ਹੁਣ ਸਾਂਭਿਆ ਨਹੀਂ ਜਾਂਦਾ। ਜੇ ਤੈਨੂੰ ਮੇਰੀ ਸ਼ਰਾਬ ਇੰਨੀ ਬੁਰੀ ਲੱਗਦੀ ਆ ਤਾਂ ਤੂੰ ਜਾ ਸਕਦੀ ਆ ਆਪਣੇ ਪਿਓ ਦੇ ਘਰ ਤੇ ਜਾ ਕੇ ਲੋਕਾਂ ਦੇ ਘਰਾਂ 'ਚ ਝਾੜੂ ਪੋਚਾ ਲਾ, ਕੋਈ ਲੋੜ ਨਹੀਂ ਆ ਇੱਥੇ ਰਹਿਣ ਦੀ। ਤੇ ਹਾਂ, ਅੱਜ ਤੋਂ ਬਾਅਦ ਮੇਰੀ ਜ਼ਿੰਦਗੀ 'ਚ ਦਖਲ ਦੇਣ ਦੀ ਹਿੰਮਤ ਨਾ ਕਰੀਂ, ਨਹੀਂ ਤਾਂ ਮੈਂ ਤੇਰੀ ਹੱਡੀ ਪਸਲੀ ਇੱਕ ਕਰ ਦੂੰਗਾ। ਉਹਨੇ ਸੰਦੀਪ ਨੂੰ ਵਾਲਾਂ ਤੋਂ ਫੜਿਆ ਹੋਇਆ ਸੀ ਤੇ ਸੰਦੀਪ ਥੱਲੇ ਚੀਕਾਂ ਮਾਰ ਰਹੀ ਸੀ ਕਿ ਮੈਨੂੰ ਛੱਡ ਦੇ, ਅੱਜ ਦੇ ਬਾਅਦ ਮੈਂ ਤੈਨੂੰ ਨਹੀਂ ਰੋਕਦੀ, ਤੂੰ ਜੋ ਮਰਜ਼ੀ ਕਰ। ਇੱਥੇ ਹੀ ਬਸ ਨਹੀਂ ਸੀ, ਹਜੇ ਤਾਂ ਸੰਦੀਪ ਦੀ ਜ਼ਿੰਦਗੀ 'ਚ ਬਹੁਤ ਕੁਝ ਹੋਣ ਵਾਲਾ ਸੀ। ਇਸੇ ਵਿੱਚ ਸੰਦੀਪ ਗਰਭਵਤੀ ਹੋ ਜਾਂਦੀ ਆ ਤੇ ਉਹਨੇ ਇੱਕ ਧੀ ਨੂੰ ਜਨਮ ਦਿੱਤਾ। ਜਦੋਂ ਧੀ ਦਾ ਜਨਮ ਹੋਇਆ ਤਾਂ ਗੁਰਦੀਪ ਉਹਨੂੰ ਵੇਖਣ ਤੱਕ ਵੀ ਅੱਗੇ ਨਾ ਹੋਇਆ ਕਿ ਤੂੰ ਕੁੜੀ ਜੰਮ ਦਿੱਤੀ ਆ, ਮੈਨੂੰ ਮੁੰਡਾ ਚਾਹੀਦਾ ਸੀ। ਇਹ ਕੁੜੀ ਤੇਰੀ ਹੀ ਆ, ਤੂੰ ਹੀ ਇਹਨੂੰ ਪਾਲ, ਮੇਰੀ ਇਹ ਕੁਝ ਨਹੀਂ ਲੱਗਦੀ। ਤਾਂ ਸੰਦੀਪ ਨੇ ਕਿਹਾ, ਗੁਰਦੀਪ, ਇਹ ਕਿਹੋ ਜਿਹੀਆਂ ਗੱਲਾਂ ਕਰਦਾ ਆ? ਚੱਲ ਮੇਰੇ ਨਾਲ ਨਾ ਸਹੀ, ਆਪਣੀ ਧੀ ਨੂੰ ਤਾਂ ਪਿਆਰ ਨਾਲ ਇੱਕ ਵਾਰ ਵੇਖ ਲਾ, ਆਪਣੀ ਗੋਦੀ 'ਚ ਚੁੱਕ ਲਾ। ਪਰ ਗੁਰਦੀਪ ਨੇ ਉਹਦੀ ਇੱਕ ਨਾ ਸੁਣੀ। ਹੁਣ ਤਾਂ ਉਹਦੀ ਸ਼ਰਾਬ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਉਹ ਦਿਨ ਰਾਤ ਪੀਣ ਲੱਗਾ, ਹਰ ਵੇਲੇ ਸ਼ਰਾਬ ਦੇ ਨਸ਼ੇ 'ਚ ਧੁੱਤ ਰਹਿੰਦਾ ਸੀ, ਕੋਈ ਕੰਮ ਧੰਦਾ ਵੀ ਨਹੀਂ ਕਰਦਾ ਸੀ। ਹੌਲੀ ਹੌਲੀ ਉਹ ਘਰ ਦਾ ਸਮਾਨ ਵੀ ਵੇਚਣ ਲੱਗ ਪਿਆ। ਇੱਧਰ ਸੰਦੀਪ ਦੀ ਕੁੜੀ ਵੀ ਹੁਣ ਵੱਡੀ ਹੁੰਦੀ ਜਾ ਰਹੀ ਸੀ। ਆਏ ਦਿਨ ਗੁਰਦੀਪ ਸ਼ਰਾਬ ਪੀ ਕੇ ਸੰਦੀਪ ਨੂੰ ਤੇ ਉਹਦੀ ਕੁੜੀ ਨੂੰ ਮਾਰਦਾ ਕੁੱਟਦਾ, ਬਹੁਤ ਕੁਝ ਕਰਦਾ। ਸੰਦੀਪ ਨੇ ਕਦੀ ਇਹ ਗੱਲ ਆਪਣੇ ਮਾਂ-ਪਿਓ ਨੂੰ ਵੀ ਨਹੀਂ ਦੱਸੀ ਸੀ, ਕਿਉਂਕਿ ਉਹ ਤਾਂ ਪਹਿਲਾਂ ਹੀ ਗਰੀਬੀ 'ਚ ਬਹੁਤ ਔਖੇ ਦਿਨ ਕੱਟ ਰਹੇ ਸੀ ਤੇ ਸੰਦੀਪ ਉਹਨਾਂ ਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ।
ਇਸ ਲਈ ਉਹ ਇਹ ਸਭ ਕੁਝ ਆਪਣੇ ਪਿੰਡੇ ਤੇ ਝੱਲ ਰਹੀ ਸੀ। ਆਖਰ ਕਦੋਂ ਤੱਕ ਉਹ ਇਹ ਸਾਰਾ ਕੁਝ ਜਰਦੀ? ਇੱਕ ਦਿਨ ਉਹਨੇ ਵੱਡਾ ਸਾਰਾ ਦਿਲ ਕਰਕੇ ਇੱਕ ਕਠੋਰ ਫੈਸਲਾ ਲਿਆ ਤੇ ਉਹ ਗੁਰਦੀਪ ਨੂੰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ ਤੇ ਉੱਥੇ ਜਾ ਕੇ ਉਹਨੇ ਸਾਰੀ ਗੱਲ ਆਪਣੇ ਮਾਂ-ਪਿਓ ਨੂੰ ਦੱਸੀ। ਤਾਂ ਸੰਦੀਪ ਦੇ ਪਿਓ ਨੇ ਕਿਹਾ, ਪੁੱਤ, ਤੂੰ ਮੈਨੂੰ ਇੰਨਾ ਕਮਜ਼ੋਰ ਸਮਝ ਲਿਆ? ਤੂੰ ਇੰਨਾ ਕੁਝ ਝੱਲਦੀ ਰਹੀ ਤੇ ਸਾਨੂੰ ਦੱਸਿਆ ਵੀ ਨਹੀਂ। ਪੁੱਤ, ਤੇਰਾ ਪਿਓ ਇੰਨਾ ਵੀ ਕਮਜ਼ੋਰ ਨਹੀਂ ਆ। ਮੰਨਿਆ ਕਿ ਮੇਰੇ ਕੋਲ ਰੁਪਈਆ ਪੈਸਾ ਨਹੀਂ ਆ, ਪਰ ਦਿਲ ਤਾਂ ਹੈਗਾ ਆ। ਤੂੰ ਮੇਰੀ ਧੀ ਆ। ਪੁੱਤ, ਤੂੰ ਮੈਨੂੰ ਵਾਧੂ ਨਹੀਂ ਆ। ਤੇਰੇ ਜੋਗੀ ਰੋਟੀ ਇੱਥੇ ਬਹੁਤ ਆ। ਤੂੰ ਇੱਥੇ ਆਰਾਮ ਨਾਲ ਰਹਿ ਸਕਦੀ ਆ ਤੇ ਆਪਣੀ ਧੀ ਨੂੰ ਵੀ ਪੜ੍ਹਾ ਲਿਖਾ ਸਕਦੀ ਆ। ਤਾਂ ਸੰਦੀਪ ਨੇ ਆਪਣੀ ਧੀ ਲਈ ਜਿਉਣ ਦੀ ਸੋਚੀ। ਹੁਣ ਸੰਦੀਪ ਇੱਕ ਫੈਕਟਰੀ ਵਿੱਚ ਕੰਮ ਕਰਨ ਲੱਗ ਪਈ ਤੇ ਆਪਣੀ ਧੀ ਨੂੰ ਸਕੂਲ ਵਿੱਚ ਪੜ੍ਹਾਈ ਕਰਵਾਉਣ ਲੱਗ ਪਈ। ਉਹਨੇ ਆਪਣੀ ਧੀ ਨੂੰ ਕਾਬਲ ਬਣਾਉਣ ਦੀ ਸੋਚ ਲਈ ਸੀ ਕਿ ਮੇਰੀ ਧੀ ਮੇਰੇ ਵਾਂਗ ਜ਼ਿੰਦਗੀ ਨਾ ਗੁਜ਼ਾਰੇ। ਇਸ ਲਈ ਉਹਨੇ ਆਪਣੀ ਧੀ ਨੂੰ ਬਹੁਤ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਬਣਾਇਆ ਕਿ ਉਹ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਉਹਨੂੰ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਮਿਲ ਗਈ ਤੇ ਕੰਪਨੀ ਵੱਲੋਂ ਘਰ, ਗੱਡੀ ਸਭ ਕੁਝ ਮਿਲ ਗਿਆ। ਇੱਕ ਦਿਨ ਉਹ ਕੰਪਨੀ ਦੀ ਗੱਡੀ ਲੈ ਕੇ ਆਪਣੇ ਘਰ ਆਈ ਤੇ ਸੰਦੀਪ ਉਹਨੂੰ ਵੇਖ ਕੇ ਬਹੁਤ ਖੁਸ਼ ਹੋਈ। ਸੰਦੀਪ ਨੇ ਉਹਨੂੰ ਪੁੱਛਿਆ ਕਿ ਪੁੱਤ, ਇਹ ਗੱਡੀ ਕਿਹਦੀ ਆ? ਤਾਂ ਉਹਦੀ ਕੁੜੀ ਨੇ ਕਿਹਾ, ਮਾਂ, ਇਹ ਗੱਡੀ ਮੈਨੂੰ ਕੰਪਨੀ ਵੱਲੋਂ ਮਿਲੀ ਆ ਤੇ ਮੈਨੂੰ ਇੱਕ ਬਹੁਤ ਵਧੀਆ ਸ਼ਹਿਰ ਵਿੱਚ ਘਰ ਵੀ ਦਿੱਤਾ ਗਿਆ ਆ। ਹੁਣ ਆਪਾਂ ਉੱਥੇ ਹੀ ਰਹਾਂਗੇ, ਵਧੀਆ ਜ਼ਿੰਦਗੀ ਗੁਜ਼ਾਰਾਂਗੇ। ਤੇ ਇਸ ਤਰ੍ਹਾਂ ਸੰਦੀਪ ਆਪਣੀ ਧੀ ਤੇ ਆਪਣੇ ਮਾਂ-ਪਿਓ ਨੂੰ ਲੈ ਕੇ ਸ਼ਹਿਰ ਵਾਲੇ ਘਰ ਵਿੱਚ ਰਹਿਣ ਲੱਗ ਪਈ ਤੇ ਵਧੀਆ ਜ਼ਿੰਦਗੀ ਗੁਜ਼ਾਰਨ ਲੱਗ ਪਈ। ਤੇ ਉਧਰ ਗੁਰਦੀਪ ਦੀ ਜ਼ਿੰਦਗੀ ਕਿਸੇ ਨਰਕ ਨਾਲੋਂ ਘੱਟ ਨਹੀਂ ਸੀ। ਉਹ ਸਾਰਾ ਦਿਨ ਸ਼ਰਾਬ ਪੀ ਕੇ ਪਿਆ ਰਹਿੰਦਾ। ਉਹਨੇ ਘਰ ਦਾ ਸਾਰਾ ਸਮਾਨ ਵੇਚ ਦਿੱਤਾ ਸੀ ਤੇ ਉਹਨੂੰ ਕੋਈ ਵੀ ਪੁੱਛਣ ਵਾਲਾ ਨਹੀਂ ਰਹਿ ਗਿਆ ਸੀ। ਸਾਰਾ ਦਿਨ ਰੋਂਦਾ ਰਹਿੰਦਾ ਤੇ ਸੰਦੀਪ ਨੂੰ ਚੇਤੇ ਕਰਦਾ ਰਹਿੰਦਾ। ਸੋ ਦੋਸਤੋ, ਇਹ ਨਸ਼ਾ ਇੱਕ ਅਜਿਹੀ ਚੀਜ਼ ਆ ਜਿਹੜਾ ਘਰਾਂ ਦੇ ਘਰ ਖਾ ਜਾਂਦਾ ਆ। ਇਹਦੇ ਕੋਲੋਂ ਜਿੰਨਾ ਬਚਿਆ ਜਾਂਦਾ ਆ, ਬਚ ਜਾਓ। ਸੰਦੀਪ ਦੀ ਕਹਾਣੀ ਸਾਨੂੰ ਦਿਖਾਉਂਦੀ ਆ ਕਿ ਕਿਵੇਂ ਇੱਕ ਔਰਤ ਆਪਣੇ ਦਰਦ ਤੇ ਸੰਘਰਸ਼ ਨੂੰ ਆਪਣੀ ਤਾਕਤ ਬਣਾ ਕੇ ਆਪਣੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇ ਸਕਦੀ ਆ। ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਇਹੋ ਜਿਹੀ ਘਟਨਾ ਹੋਈ ਆ ਜਾਂ ਤੁਸੀਂ ਕੋਈ ਇਹੋ ਜਿਹੀ ਘਟਨਾ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।